ਜਿਨ੍ਹਾਂ ਨੂੰ ਚੌਵੀ ਘੰਟੇ ਕੰਮ ਤੋਂ ਫੁਰਸਤ ਨਹੀਂ ਮਿਲਦੀ, ਖੁਰਦਰੇ ਹੱਥਾਂ ਵਾਲੀਆਂ, ਰਿਸ਼ਤਿਆਂ ਨੂੰ ਜਾਨ ਤੋਂ ਵੱਧ ਸੰਭਾਲਣ ਵਾਲੀਆਂ, ਹਰ ਸਾਕ ਦੀ ਕਦਰ ਕਰਨ ਵਾਲੀਆਂ, ਆਖਰੀ ਸਾਹ ਤੱਕ ਇੱਕੋ ਦੇਹਲੀ ਤੇ ਸਿਜਦਾ ਕਰਨ ਵਾਲੀਆਂ। ਔਰਤ ਹੋ ਦੁਨੀਆ ਦੀ ਹਰ ਔਰਤ ਦੀ ਇੱਜ਼ਤ ਕਰਨ ਵਾਲੀਆਂ ਨੂੰ ਔਰਤ ਦਿਵਸ ਮੁਬਾਰਕ। ਤਕਨੀਕੀ ਯੁੱਗ ਦੀਆਂ ਹਾਨਣਾਂ, ਫੈਸ਼ਨ 'ਚ ਸਿਰ ਕੱਢ ਹੱਦੋਂ ਵੱਧ ਸੁਨੱਖੀਆਂ, ਮਿੱਠ ਬੋਲੜੀਆਂ, ਹਰ ਖੇਤਰ 'ਚ ਮੋਹਰੀ, ਮਾਂ-ਪਿਓ ਦੀਆਂ ਲਾਡਲੀਆਂ, ਝਿੜਕਾਂ ਨਾ ਸਹਾਰਦੀਆਂ, ਸੋਹਣੇ ਮਾਹੌਲ 'ਚ ਪੈਦਾ ਹੋਈਆਂ, ਜਵਾਨ ਹੋਈਆਂ, ਸਦਾ ਸੁਖਾਵਾਂ ਮਾਹੌਲ ਹੀ ਭਾਲਦੀਆਂ ਮੁਟਿਆਰਾਂ, ਜਿਨ੍ਹਾਂ ਨੂੰ ਵੇਖਦੇ ਸਾਰ ਹੀ ਸਾਰੇ ਦਿਨ ਦੀ ਸਾਰੀ ਥਕਾਵਟ ਉਤਰ ਜਾਵੇ, ਇਹੋ ਜਿਹੇ ਸੋਹਣੇ ਚਿਹਰੇ ਨਾਲ ਸਵਾਗਤ ਕਰਨ ਵਾਲੀਆਂ ਸ਼ੌਕੀਨ ਕੁੜੀਆਂ ਦਾ ਦੌਰ ਹੈ। ਪਰ ਇਹੋ ਜਿਹੇ ਰੰਗੀਨ ਦੌਰ 'ਚ ਵੀ ਜੇਕਰ ਤੁਹਾਡੇ ਘਰ ਵਿੱਚ, ਮਨ ਵਿੱਚ, ਖਿਆਲਾਂ ਵਿੱਚ ਕੋਈ ਬੇਰੰਗ ਬੇਤਰਤੀਬੀ ਜਿਹੀ ਕੁੜੀ ਹੋਵੇ ਜੋ ਤਕਨੀਕਾਂ ਨਹੀਂ ਜਾਣਦੀ, ਪਰ ਲੋੜ ਪੈਣ 'ਤੇ ਸਾਰੇ ਕੰਮ ਸਵਾਰ ਦਿੰਦੀ ਹੈ, ਚੁੱਲ੍ਹੇ ਚੌਂਕੇ ਦੀ ਸਮਝ ਰੱਖਦੀ ਹੈ, ਵੱਡਿਆਂ ਦੀ ਲਿਹਾਜ਼ ਵੀ ਕਰਦੀ ਹੈ, ਸੁਨੱਖੀ ਭਾਵੇਂ ਭੋਰਾ ਨਹੀਂ, ਪਰ ਹਾਂ ਸੁਚੱਜਾਪਣ ਝਲਕਦਾ ਹੋਵੇ ਉਸ ਦੀ ਲਿਆਕਤ ਵਿੱਚੋਂ, ਫ਼ਿਕਰ ਕਰਦੀ ਹੋਵੇ ਤੁਹਾਡਾ ਤੇ ਟੱਬਰ ਦਾ, ਤੁਹਾਡੀ ਇੱਜ਼ਤ ਬਣਾਉਣ ਲਈ ਗੈਰਾਂ ਤੇ ਆਪਣੇ ਆਪੇ ਨਾਲ ਜੱਦੋ-ਜਹਿਦ ਕਰਦੀ ਰਹੇ, ਨਿਆਣੇ ਵੀ ਸਾਂਭੇ, ਰਿਸ਼ਤੇ ਵੀ, ਘਰ ਨੂੰ ਵੀ ਘਰ ਬਣਾ ਕੇ ਰੱਖਣ ਵਾਲੀ, ਫੈਸ਼ਨ ਬਾਰੇ ਭਾਵੇਂ ਥੋੜ੍ਹਾ ਘੱਟ ਹੀ ਜਾਣਦੀ ਹੋਵੇ, ਪਰ ਹਾਂ ਕਿੱਥੇ ਜਾਣ ਵੇਲੇ ਤੇ ਕਿਸ ਦੇ ਸਾਹਮਣੇ ਸਿਰ ਕੱਜਣਾ ਏ, ਇੰਨੀ ਕੁ ਸਮਝ ਰੱਖਦੀ ਹੋਵੇ। ਮੱਥੇ ਦੀ ਤਿਉੜੀ ਭਾਵੇਂ ਚੌਵੀ ਘੰਟੇ ਨਾ ਖੁੱਲ੍ਹੇ, ਹਾਂ ਹੱਸ ਪੈਂਦੀ ਹੋਵੇ ਤੁਹਾਨੂੰ ਖੁਸ਼ ਵੇਖ ਕੇ। ਜ਼ੁਬਾਨ ਖਰਵੀ ਵੀ ਹੋਵੇ ਭਾਵੇਂ, ਪਰ ਤੁਹਾਡੀ ਖਿਆਲਤ ਨਾ ਸੁਣ ਸਕੇ। ਮੂੰਹ ਦੇ ਮਿਸ਼ਰੀ ਵਰਗੇ ਮਿੱਠਿਆਂ ਤੋਂ ਲੜ ਪੈਂਦੀ ਹੋਵੇ, ਬੇਸ਼ੱਕ ਹਰ ਨਿੱਕੀ ਗੱਲ 'ਤੇ ਲੜ ਕੇ ਵੀ ਫ਼ਿਕਰ ਰੱਖਦੀ ਹੋਵੇ ਤੁਹਾਡੇ ਖਾਣ ਪੀਣ ਤੇ ਸੌਣ ਦਾ। ਪਿਆਰ ਘੱਟ ਵੀ ਕਰਦੀਆਂ ਹੁੰਦੀਆਂ, ਜ਼ਿਆਦਾ ਤਾਂ ਲੜਾਈ ਹੀ ਕਰਦੀਆਂ ਹੁੰਦੀਆਂ ਨੇ ਇਹੋ ਜਿਹੀਆਂ ਕੁੜੀਆਂ, ਪਰ ਜ਼ਰੂਰੀ ਨਹੀਂ ਲੜਾਕੀਆਂ ਕੁੜੀਆਂ ਖ਼ਤਰਨਾਕ ਹੁੰਦੀਆਂ ਹੋਣ। ਕੌੜੀ ਦਵਾਈ ਤੇ ਖਰਵੀ ਜ਼ੁਬਾਨ ਹਮੇਸ਼ਾ ਹੀ ਫਾਇਦੇਮੰਦ ਹੁੰਦੀਆਂ ਨੇ। ਜੇਕਰ ਇਹਨਾਂ ਔਗਣਾਂ ਵਾਲੀਆਂ ਔਰਤਾਂ ਤੁਹਾਡੀ ਜ਼ਿੰਦਗੀ 'ਚ ਹੈ ਤਾਂ ਤੁਸੀਂ ਖੁਸ਼ਕਿਸਮਤ ਹੋ।